ਸਤਿ ਸ਼੍ਰੀ ਅਕਾਲ ਜੀ ਚੈਨਲ 'ਤੇ ਆਏ ਵੀਰਾਂ ਨੂੰ। ਅੱਜ ਆਪਣੀ ਮੱਕੀ ਹੋ ਗਈ ਹੈ ਜੀ ਕਰੰਡ, ਤੇ ਕਰੰਡ ਭੰਨਣ ਦਾ ਆਪਾਂ ਬਣਾਇਆ ਨਵਾਂ ਜੁਗਾੜ, ਤੇ ਤੁਸੀਂ ਵੀ ਵੇਖੋ ਇਹ ਜ਼ਰੂਰ, ਕਿਉਂਕਿ ਇਹ ਚੀਜ਼ਾਂ ਆਮ ਹੀ ਹੋ ਜਾਂਦੀ ਹੈ ਵੀ ਆਪਾਂ ਫਸਲ ਬੀਜ ਕੇ ਆਉਂਦੇ ਹਾਂ ਤੇ ਫਸਲ ਕਰੰਡ ਹੋ ਜਾਂਦੀ ਹੈ। ਜਿਹੜੇ ਮੇਰੇ ਵੀਰ ਚੈਨਲ 'ਤੇ ਨਵੇਂ ਆਏ ਆ ਜੀ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤੇ ਜਿਹੜੇ ਮੇਰੇ ਵੀਰ ਪੁਰਾਣੇ ਆਪਣੇ ਨਾਲ ਜੁੜੇ ਹੋਏ ਆ ਜੀ, ਉਹ ਚੈਨਲ ਨੂੰ ਲਾਈਕ ਤੇ ਸ਼ੇਅਰ ਕਰ ਦਿਓ। WhatsApp ਦੇ ਗਰੁੱਪਾਂ ਦੇ ਵਿੱਚ ਇਹਨੂੰ ਸ਼ੇਅਰ ਕਰ ਸਕਦੇ ਆ ਜੀ।
ਲਓ ਜੀ, ਆਪਣੀ ਹੋ ਗਈ ਬਾਈ ਜੀ ਮੱਕੀ ਕਰੰਡ, ਤੇ ਆਪਾਂ ਕਰਨ ਲੱਗੇ ਉਹਦਾ ਜੁਗਾੜ ਅੱਜ ਹੋਰ। ਤੇ ਮਸ਼ੀਨ ਦੇ ਆਪਾਂ ਸਾਰੇ ਸਮਾਨ ਖੋਲ੍ਹਤਾ, ਜਿਵੇਂ ਪੁਲੀ ਵਗੈਰਾ ਮੂਹਰੇ ਵਾਲੀ ਉਹ ਲਾਹਤੀ ਹੈ, ਤੇ ਆ ਪਿੱਛੇ ਵਾਲੇ ਹਲ ਵੀ ਖੋਲ੍ਹਤੇ ਆਪਾਂ ਅੱਜ ਮਸ਼ੀਨ ਦੇ, ਤੇ ਪਾਈਪਾਂ ਵਗੈਰਾ ਸਾਰੀਆਂ ਲਾਹਤੀਆਂ। ਤੇ ਇਹਦੇ ਲਾਉਣੇ ਆ ਜੀ ਆਹ ਸਿਸਟਮ ਆਹ ਬਣਾਇਆ, ਇਹ ਲਾਉਣੇ ਆਪਾਂ ਇਹਨਾਂ ਹਲਾਂ ਦੇ ਨਾਲ ਦੋਵੇਂ ਪਾਸੇ ਇੱਕ ਇੱਕ, ਜਿਹਨਾਂ ਉਰੇ ਦਾ ਆਲਾ ਦੁਆਲਾ ਆਪਾਂ ਹਿਲਾ ਸਕੀਏ ਤੇ ਮੱਕੀ 'ਚ ਕਰੰਟ ਫੁੱਟ ਜੇ। ਹੁਣ ਜੇ ਤਾਂ ਯਾਰ ਕਿੱਲਾ ਦੋ ਕਿੱਲੇ ਮੱਕੀ ਹੁੰਦੀ ਤਾਂ ਬੰਦਾ ਲਾ ਕੇ ਹੱਥੀਂ ਵੀ ਬਣਾ ਦਿੰਦੇ, ਪਰ ਹੁਣ ਅਗਰ ਮੱਕੀ ਥੋੜ੍ਹੀ ਜ਼ਿਆਦਾ ਹੈ ਤੇ ਇਹਦੇ ਕਰਕੇ ਹੁਣ Tractor ਨਾਲ ਹੀ ਭੰਨਣ ਦਾ ਜੁਗਾੜ ਕਰਦੇ ਹਾਂ ਕਰੰਡ, ਕਿਉਂਕਿ ਬੀ ਮਹਿੰਗਾ ਬਾਈ ਤੇ ਦੁਬਾਰਾ ਬੀਜਣ ਨੂੰ ਜੀਅ ਨਹੀਂ ਕਰਦਾ।
ਮਸ਼ੀਨ ਦੇ ਆਪਾਂ ਸਿਰਫ ਰੇਹ ਵਾਲੇ ਅਗਲੇ ਚਾਰ ਪੋਰ ਛੱਡੇ ਆ ਜੀ, ਕਿਉਂਕਿ ਇਹਨਾਂ ਦੀ ਓੜ ਉੱਥੇ ਹੀ ਹੈ ਜਿੱਥੇ ਬੀ ਦੀ ਓੜ ਹੈ। ਸੋ ਹਲ ਦੇ ਆਪਾਂ ਹਰੇਕ ਬੀ ਵਾਲੇ ਹਲ ਦੇ ਦੋਵੇਂ ਸਾਈਡ 'ਤੇ ਆਪਾਂ ਇੱਕ ਇੱਕ ਉਹ ਲਾਵਾਂਗੇ, ਜਿਹੜੀ ਆਪਾਂ ਸਰੀਏ ਦੀ ਬਣਾ ਕੇ ਲਿਆਏ ਆ, ਅਤੇ ਉਹ ਵੀ ਤੁਹਾਨੂੰ ਆਪਾਂ ਅੱਗੇ ਦਿਖਾਉਣੇ ਆ। ਕਿਉਂਕਿ ਇੱਕ ਇੰਚ ਉੱਪਰਲੀ ਮਿੱਟੀ ਹੋਈ ਕਰੜੀ ਹੁੰਦੀ ਹੈ ਹਮੇਸ਼ਾ, ਇੱਕ ਵੀ ਕਿ ਅੱਧਾ ਇੰਚੀ ਮਿੱਟੀ ਹੁੰਦੀ ਹੈ ਜਿਹੜੀ ਕਰੜੀ ਹੁੰਦੀ ਹੈ, ਉਹਨੂੰ ਹਿਲਾਉਣਾ ਹੀ ਆਪਾਂ ਸਿਰਫ। ਅਤੇ ਇਹਨਾਂ ਹਲਾਂ ਨੂੰ ਆਪਾਂ ਕਰ ਦਿਆਂਗੇ ਉੱਚੇ, ਅਤੇ ਇਹਨਾਂ ਤੋਂ ਨੀਚੇ ਨੂੰ ਲਾ ਦਿਆਂਗੇ ਸਰੀਏ। ਅਤੇ ਇਹ ਸਰੀਏ ਆਪਾਂ ਸਪੈਸ਼ਲ ਗੱਡੀਆਂ ਵਾਲਿਆਂ ਤੋਂ ਬਣਾ ਕੇ ਲੈ ਕੇ ਆਏ ਹਾਂ ਜੀ, ਮੂਹਰੋਂ ਮੂੰਹ ਕਟਾ ਕੇ। ਜੇ ਗ੍ਰੈਂਡਰ ਨਾਲ ਬਣਾਉਣੇ ਤਾਂ ਮੂੰਹ ਇਹਨਾਂ ਦਾ ਭੀੜਾ ਰਹਿ ਜਾਂਦਾ ਅਤੇ ਨਾਲੇ ਉਹਨਾਂ ਨੇ ਸਹੀ ਕਟਾਈ ਕਰਤੀ ਹੈ, ਅਤੇ ਵਲ ਆਪਾਂ ਇੱਥੇ ਲਿਆ ਕੇ ਪਾਤਾ ਇਹਨਾਂ 'ਚ। ਅਤੇ ਸੋ ਫਰਸ਼ ਦਾ ਲੈਵਲ ਇੱਕੋ ਜਿੱਕਾ ਸੀਗਾ, ਫਿਰ ਆਪਾਂ ਇਹਨਾਂ ਦਾ ਲੈਵਲ ਰੱਖਣ ਵਾਸਤੇ ਇੱਕ ਇੱਟ ਦਾ ਲੈਵਲ ਲੈ ਲਿਆ, ਸਾਰੇ ਹਲਾਂ ਦੇ ਨੀਚੇ ਇੱਕ ਇੱਕ ਇੱਟ ਰੱਖ ਕੇ ਅਤੇ ਉਹ ਆਪਾਂ ਮੰਨ ਲਓ ਸਰੀਏ ਵੈਲਡ ਕਰਤੇ ਆ। ਸਰੀਏ ਹਲਕੇ ਜਿਹੇ ਅੱਗੇ ਅਤੇ ਪਿੱਛੇ ਵੈਲਡ ਕਰੇ ਆ ਤਾਂ ਕਿ ਕੋਈ ਵੀਲ ਇਕੱਠਾ ਨਾ ਲੱਗੇ ਸਰੀਆਂ ਦੇ ਵਿੱਚ, ਵੀ ਦੋ ਢਾਈ ਇੰਚ ਦੂਜਾ ਪਿੱਛੇ ਨੂੰ ਲਾ ਤਾ, ਕੋਈ ਦੋ ਚਾਰ ਇੰਚ ਦੀ ਚੀਜ਼ ਹੋਵੇ ਤਾਂ ਵਿੱਚ ਦੀ ਨਿਕਲ ਜਾਵੇ, ਜਿਵੇਂ ਘਾਹ ਘੂਹ ਵਗੈਰਾ ਹੁੰਦਾ ਵੀ ਉਹ ਹਲਾਂ 'ਚ ਨਾ ਅੜਕੇ।
ਅਤੇ ਇਹਦਾ ਵੈਲਡਿੰਗ ਦਾ ਕੰਮ ਬਾਈ ਜੀ ਆਪਾਂ ਘਰੇ ਹੀ ਕਰਦੇ ਹਾਂ, ਸਾਰਾ ਨਿੱਕੇ ਮੋਟੇ ਕੰਮ ਆਪਾਂ ਘਰੇ ਕਰ ਹੀ ਲਈਦੇ ਆ। ਅਤੇ ਜੇ ਕੋਈ ਕੰਮ ਵੀਰ ਵੀ ਜਾਵੇ ਤਾਂ ਫਿਰ ਆਪਾਂ ਵਰਕਸ਼ਾਪ 'ਚੋਂ ਕਰਾ ਲਈਦਾ ਅਤੇ ਉਹਨਾਂ ਨਾਲ ਵੀ ਆਪਣਾ ਪਿਆਰ ਚੰਗਾ ਹੈਗਾ। ਕਿਉਂਕਿ ਸਾਰੀਆਂ ਚੀਜ਼ਾਂ ਦਾ ਤਾਂ ਮੈਂ ਵੀ ਮਾਸਟਰ ਨਹੀਂ ਹੈਗਾ ਬਾਈ ਜੀ, ਮੈਂ ਵੀ ਸਿੱਖ ਹੀ ਰਿਹਾ ਹੈਗਾ। ਜੋ ਚੀਜ਼ ਮੈਨੂੰ ਕਿਸੇ ਤੋਂ ਵੀ ਚੰਗੀ ਲੱਗਦੀ ਹੈ, ਮੈਂ ਜ਼ਰੂਰ ਸਿੱਖ ਲੈਂਦਾ, ਕਿਉਂਕਿ ਲਾਈਫ ਸਾਰੀ ਆਪਣੀ ਸਿੱਖਦਿਆਂ ਦੀ ਨਿਕਲ ਹੀ ਜਾਂਦੀ ਹੈ ਅਤੇ ਸਿੱਖਿਆ ਫਿਰ ਵੀ ਕੁਛ ਨਹੀਂ ਜਾਂਦਾ ਹੈਗਾ। ਅਤੇ ਬਾਕੀ ਰਹੀ ਗੱਲ ਮੱਕੀ ਦੀ ਜੀ, ਮੱਕੀ ਆਮ ਹੀ ਮੀਂਹ ਦੇ ਵਿੱਚ ਕਰੰਡ ਹੋ ਜਾਂਦੀ ਹੈ। ਇੱਕ ਸਾਲ ਪਹਿਲਾਂ ਵੀ ਹੋ ਗਈ ਸੀਗੀ, ਉਦੋਂ ਅਸੀਂ ਹੱਥਾਂ ਵਾਲਿਆਂ ਨਾਲ ਹੱਥ ਵਾਲਾ ਸਿਸਟਮ ਬਣਾਇਆ ਸੀ ਕਰੰਡ ਭੰਨਣ ਵਾਲਾ। ਅਤੇ ਸੋ ਇਹਦੇ ਕਰਕੇ ਹੁਣ ਆਪਾਂ ਇਹਦਾ ਸਿਸਟਮ ਬਦਲਿਆ ਥੋੜ੍ਹਾ ਜਿਹਾ, ਅਤੇ ਇਸ ਵਾਰ ਆਪਾਂ ਸੋਚਿਆ ਵੀ ਆਪਾਂ Tractor ਨਾਲ ਕਰੰਡ ਭੰਨਾਂਗੇ। ਮੱਕੀ ਦਾ ਬੀਜ ਮਹਿੰਗਾ ਹੈ ਜੀ, ਕਾਫੀ ਮਹਿੰਗਾ ਪੈ ਜਾਂਦਾ, ਪੰਜ ਹਜ਼ਾਰ ਰੁਪਏ ਪ੍ਰਤੀ ਏਕੜ ਪੈ ਜਾਂਦਾ। ਸੋ ਜੇਕਰ ਕਰੰਡ ਭੰਨੇ 'ਤੇ ਬੀਜ ਉੱਗਰ ਆਉਂਦਾ ਤਾਂ ਸਸਤੇ 'ਚ ਸਰ ਸਕਦਾ, ਨਹੀਂ ਤਾਂ ਫਿਰ ਮੰਨ ਲਓ ਬੀਜ ਦਾ ਖਰਚਾ ਅਤੇ ਖਾਦ ਦਾ ਖਰਚਾ ਦੁਬਾਰਾ ਪੈਣ ਵਾਲੀ ਗੱਲ ਹੋ ਜਾਂਦੀ ਹੈ ਜੀ, ਜੇ ਵਾਹਣ ਵਾਹ ਕੇ ਦੁਬਾਰਾ ਬੀਜਦੇ ਹਾਂ। ਅਤੇ ਮੱਕੀ ਅਕਸਰ ਹੀ ਬੀਜ ਕੇ ਆਈ ਦੀ ਹੈ ਅਤੇ ਕਈ ਵਾਰ ਇਹ ਦਿਨ ਜ਼ਿਆਦਾ ਲੈਂਦੀ ਹੈ ਜੀ, ਇਸ ਕਰਕੇ ਕਈ ਵਾਰ ਬਾਰਿਸ਼ ਪੈਣ ਨਾਲ ਇਹ ਕਰੰਡ ਹੋ ਜਾਂਦੀ ਹੈ। ਜੇਕਰ ਮੱਕੀ ਕਈ ਵਾਰ ਨਿਕਲਣ ਵਾਲੀ ਹੋਵੇ ਵੀ ਇੱਕ ਜਾਂ ਦੋ ਦਿਨ ਹੀ ਲੈਂਦੀ ਹੋਵੇ, ਫਿਰ ਤਾਂ ਇਹ ਕਰੰਡ ਨਹੀਂ ਮੰਨਦੀ। ਜੇਕਰ ਵਿਚਾਲਾ ਜਿਹਾ ਹੋਵੇ ਵੀ ਨਾ ਉੱਧਰ ਦੇ ਦਿਨ ਹੋਣ ਅਤੇ ਨਾ ਉੱਧਰ ਦੇ ਹੋਣ, ਵੀ ਚਾਰ ਪੰਜ ਦਿਨ ਨਿਕਲਣ 'ਚ ਪਏ ਹੋਣ, ਤਾਂ ਫਿਰ ਇਹ ਬਾਰਿਸ਼ ਨਾਲ ਕਰੰਡ ਮੰਨ ਜਾਂਦੀ ਹੈ। ਸੋ ਆਪਾਂ ਸੋਚਿਆ ਵੀ ਇਹਦਾ ਆਪਾਂ ਕੋਈ ਹੋਰ ਸਿਸਟਮ ਬਣਾਈਏ ਕਰੰਡ ਭੰਨਣ ਦਾ, ਤਾਂ ਮੇਰੇ ਦਿਮਾਗ 'ਚ ਇਹੀ ਆਈ ਆ ਵੀ ਆਪਾਂ ਇਹਦੇ ਆਪਾਂ ਨੀਚੇ ਸਰੀਏ ਬਣਾ ਕੇ ਲਾਈਏ, ਜਿਵੇਂ ਪਹਿਲਾਂ ਪੁਰਾਣੇ ਟਾਈਮਾਂ 'ਚ ਕਰੰਡ ਭੰਨਣ ਵਾਲੀਆਂ ਹੁੰਦੀਆਂ ਸੀਗੀਆਂ, ਉਸ ਢੰਗ ਦੀ ਬਣਾਈਏ, ਬਟ ਇਹ ਚੱਲ Tractor ਨਾ ਪਵੇ। ਪਹਿਲਾਂ ਮੈਂ ਸੋਚਿਆ ਸੀ ਵੀ ਇਹਦੇ ਆਪਾਂ ਪਿੱਛੇ ਲਾਉਣੇ ਆ ਅਤੇ ਉਹ ਆਪਦੀ ਆਪ ਵੇਟ ਦੇ ਹਿਸਾਬ ਨਾਲ ਲੱਗਦੀਆਂ ਜਾਣ, ਬਟ ਉਹ ਮੈਨੂੰ ਥੋੜ੍ਹੀਆਂ ਸਿੱਧੀਆਂ ਕਰਨ 'ਚ ਦਿੱਕਤ ਆਈ ਵੀ ਮੈਨੂੰ ਐਂ ਲੱਗਿਆ ਵੀ ਉਹ ਸਿੱਧੀਆਂ ਨਹੀਂ ਚੱਲਣੀਆਂ ਪਾਥ 'ਤੇ, ਵੀ ਜਿੱਥੇ ਜਿੱਥੇ ਮੱਕੀ ਦਾ ਬੀਜ ਹੈ ਵੀ ਸਿਰਫ ਆਪਾਂ ਉੱਤਾ ਉੱਤਾ ਹੀ ਉਹਦਾ ਫਰੋਲਣਾ। ਸੋ ਮੈਨੂੰ ਇੱਥੇ ਲਾਉਣੀਆਂ ਠੀਕ ਲੱਗੀਆਂ। ਹੁਣ ਇਹ ਅੱਗੇ ਅਤੇ ਪਿੱਛੇ ਤਾਂ ਲਾਈਆਂ ਵੀਰੇ ਵੀ ਇਹਦੇ ਵਿੱਚ ਵੀ ਲਾ ਘੱਟ ਤੋਂ ਘੱਟ ਫਸੇ, ਥੋੜ੍ਹਾ ਜਿਹਾ ਗੈਪ ਘੱਟ ਸੀਗਾ, ਨਹੀਂ ਤਾਂ ਮੈਂ ਹੋਰ ਵੀ ਜ਼ਿਆਦਾ ਅੱਗੇ ਪਿੱਛੇ ਕਰ ਦੇਣੀਆਂ ਸੀ ਵੀ ਦੋ ਗਿੱਠ ਜਾਂ ਗਿੱਠ ਦਾ ਫਰਕ ਪਾਉਣਾ ਸੀ, ਬਟ ਇੰਨੀ ਜਗ੍ਹਾ ਨਹੀਂ ਹੈਗੀ ਵੀ ਆਪਣੇ ਕੋਲੇ ਵੀ ਆਪਾਂ ਇਹਨਾਂ ਨੂੰ ਅੱਗੇ ਪਿੱਛੇ ਇੰਨੀ ਜ਼ਿਆਦਾ ਕਰ ਸਕੀਏ। ਫਿਰ ਵੀ ਬਰਾਬਰ ਲਾਉਣ ਨਾਲੋਂ ਤਾਂ ਅੱਗੇ ਪਿੱਛੇ ਲਾਉਣ 'ਚ ਬਿਹਤਰ ਹੀ ਹੈ ਇਹ। ਅਤੇ ਲਾਉਣ ਤੋਂ ਬਾਅਦ ਹੁਣ ਕਰ ਰਹੇ ਹਾਂ ਜੀ ਆਪਾਂ ਇਹਨਾਂ ਨੂੰ ਪੱਕੀਆਂ, ਕਿਉਂਕਿ ਇੱਕ ਵਾਰ ਲਾ ਕੇ ਆਪਾਂ ਇਹਨਾਂ ਨੂੰ ਦੇਖ ਲਿਆ, ਸਾਰੀਆਂ ਨੂੰ ਚੈੱਕ ਕਰ ਲਿਆ ਵੀ ਠੀਕ ਹੈ ਲੱਗਣ ਦੇ ਵਿੱਚ, ਸਹੀ ਗੈਪ 'ਤੇ ਹੈ। ਅਤੇ ਸੋ ਆਪਾਂ ਇਹ ਤੋਂ ਬਾਅਦ ਇਹਨਾਂ ਨੂੰ ਪੱਕੀਆਂ ਕਰਕੇ ਫਿਰ ਆਪਾਂ ਇਹਨਾਂ ਨੂੰ ਖੇਤ ਲੈ ਕੇ ਚੱਲਦੇ ਹਾਂ ਜੀ। ਜਿਹੜੇ ਇਹ ਸਰੀਏ ਲਾਏ ਆ ਜੀ, ਇਹ ਅੱਠ ਅੱਠ ਇੰਚ ਦੇ ਟੋਟੇ ਸਰੀਏ ਦੇ ਮੈਂ ਘਰੇ ਕੱਟ ਕੇ ਅਤੇ ਗੱਡੀਆਂ ਵਾਲਿਆਂ ਨੂੰ ਫੜਾਤੇ ਸੀਗੇ ਵੀ ਇਹਨਾਂ ਦੇ ਮੂਹਰੋਂ ਜਿਹੜਾ ਮੂੰਹ ਬਣਾਇਆ ਉਹ ਗੱਡੀਆਂ ਵਾਲਿਆਂ ਨੇ ਬਣਾਇਆ ਗਰਮ ਕਰਕੇ।
ਜਿਹੜੇ ਆਪਣੇ ਪਿੰਡਾਂ ਦੇ ਵਿੱਚ ਗੱਡੀਆਂ ਵਾਲੇ ਨਹੀਂ ਬੈਠੇ ਹੁੰਦੇ ਜੀ, ਲੋਹੇ ਦਾ ਕੰਮ ਕਰਦੇ ਆ, ਇਹ ਮੂੰਹ ਉਹਨਾਂ ਨੇ ਬਣਾ ਕੇ ਦਿੱਤੇ ਆ। ਅਤੇ ਉਸ ਤੋਂ ਬਾਅਦ ਮੰਨ ਲਓ ਜੀ ਇਹਨਾਂ ਨੂੰ ਆਪਾਂ ਦੋਵੇਂ ਪਾਸੇ ਡੇਢ ਡੇਢ ਇੰਚ ਦਾ ਗੈਪ ਰੱਖ ਕੇ ਵੈਲਡ ਕੀਤੇ ਆ, ਸਵਾ ਇੰਚ ਤੋਂ ਡੇਢ ਇੰਚ ਦਾ ਗੈਪ ਰੱਖ ਕੇ ਵੈਲਡ ਕਰੇ ਆ ਸਰੀਏ। ਦੋਵੇਂ ਓਰੇ ਦੇ ਇੱਕ ਇੰਚ ਉੱਧਰ ਇੱਕ ਇੰਚ ਉੱਧਰ ਚੱਲਣਗੇ ਜੀ ਇਹ, ਵਿਚਾਲੇ ਢਾਈ ਕੁ ਇੰਚ ਦਾ ਗੈਪ ਆ ਦੋਵਾਂ ਸਰੀਆਂ ਦੇ ਵਿਚਾਲੇ। ਲਓ ਜੀ, ਆਪਣਾ ਵੈਲਡਿੰਗ ਦਾ ਕੰਮ ਹੋ ਗਿਆ ਨੇੜੇ, ਅਤੇ ਇਸ ਤੋਂ ਬਾਅਦ ਆਪਾਂ ਇਹਨੂੰ ਕਰਦੇ ਹਾਂ Tractor ਦੇ ਮਗਰ ਪਾਉਣੇ ਆ। ਅੱਜ ਇਹਨੂੰ ਛੋਟੇ Tractor ਦੇ ਮਗਰ ਰੱਖਾਂਗੇ ਕਿਉਂਕਿ ਇਹ Tractor ਨੂੰ ਆਪਾਂ ਬੈੱਡਾਂ ਦੇ ਉੱਪਰ ਤੋਰਨਾ। ਸੋ ਅਤੇ ਜਿਹੜੇ ਇਹ ਹਲ ਆਪਾਂ ਤਾਂ ਨਹੀਂ ਖੋਲ੍ਹੇ ਵੀ ਇਹ ਖਾਲੀਆਂ ਨਹੀਂ ਛੱਡਦੇ ਗੇ, ਨਾਲੇ ਖਾਲੀ ਨੂੰ ਸਾਫ਼ ਕਰਦੇ ਆ, ਨਾਲੇ ਓਰੇ 'ਚੋਂ ਬਾਹਰ ਨਹੀਂ ਜਾਂਦੇ ਹੈਗੇ। ਬਾਕੀ ਤੁਸੀਂ ਇਹ ਚੱਲਦੀ ਦੇਖ ਹੀ ਸਕਦੇ ਆ, ਇਹ ਸਿਰਫ ਉੱਪਰਲੀ ਉੱਪਰਲੀ ਤਹਿ ਨੂੰ ਹਿਲਾ ਰਹੀ ਹੈ, ਕੋਈ ਖਾਸ ਮੰਨ ਲਓ ਵੀ ਬਾਹਲਾ ਫਰਕ ਨਹੀਂ ਪੈ ਰਿਹਾ। ਅਤੇ ਜਿੱਥੇ ਕਿਤੇ ਮੱਕੀ ਦੀ ਖਾਲੀ ਨੀਵੀਂ ਆ ਉਹਨਾਂ ਨੂੰ ਇਹ ਹਿਲਾ ਵੀ ਨਹੀਂ ਰਹੀ, ਜਿੱਥੇ ਕਿਤੇ ਮਿੱਟੀ ਘੱਟ ਹੈ। ਜਿੱਥੇ ਜ਼ਿਆਦਾ ਮਿੱਟੀ ਹੈ ਇਹ ਉਹਨਾਂ ਤਹਿਆਂ ਨੂੰ ਹਿਲਾ ਰਹੀ ਹੈ। ਜਿਵੇਂ ਤਿੰਨ ਨੰਬਰ ਹਲ ਦੇ ਉੱਪਰ ਮਿੱਟੀ ਮੰਨ ਲਓ ਵੀ ਮਿੱਟੀ ਘੱਟ ਹੈ, ਇਹਦੇ 'ਚ ਮੱਕੀ ਨਿਕਲੀ ਹੋਈ ਵੀ ਹੈ ਕਿਤੇ ਕਿਤੇ, ਅਤੇ ਉਹਨੂੰ ਇਹ ਹਿਲਾ ਵੀ ਨਹੀਂ ਰਹੀ ਜ਼ਿਆਦਾ। ਬਾਕੀ ਤੁਸੀਂ ਇਹ ਅੱਗੇ ਚੱਲਦਾ ਪ੍ਰੋਜੈਕਟ ਦੇਖੋ ਜੀ।
ਲਓ ਜੀ, ਬਿੱਲ ਆ ਚਲਾਤਾ ਆਪਾਂ ਜੁਗਾੜ, ਤੇ ਤੂਈ ਨੂੰ ਨਹੀਂ ਭੰਨਦਾ ਪਿਆ ਇਹ ਮੱਕੀ ਦੀ ਨੂੰ। ਬਾਕੀ ਮੱਕੀ ਹਜੇ ਡੂੰਘੀ ਹੈ ਤੇ ਉੱਪਰਲੀ ਉੱਪਰਲੀ ਮਿੱਟੀ ਭੰਨ ਕੇ ਤੇ ਉਹਨੂੰ ਪੋਲੀ ਕਰੀ ਜਾਂਦਾ, ਜਿਹਦੇ ਨਾਲ ਕਰੰਟ ਫੁੱਟੀ ਜਾਂਦੀ ਹੈ ਆਪਣੀ। ਆ ਕੋਈ ਕੋਈ ਥਾਂ ਛੱਡ ਵੀ ਦਿੰਦਾ ਹੈਗਾ, ਪਰ ਬਾਹਲੀ ਐ ਆਪਾਂ ਡੂੰਘੇ ਨਹੀਂ ਲੱਗਦੇ ਕਰੇ ਜੀ ਇਹ, ਤੇ ਇਹ ਪੂਰੇ ਪੂਰੇ ਜਿਹੇ ਲੱਗਦੇ ਕਰੇ ਆ, ਜਿਹਦੇ ਨਾਲ ਇਹ ਮੱਕੀ ਨਾ ਮੱਕੀ ਤੱਕ ਨਾ ਪਹੁੰਚੇ।
ਜੇ ਤੁਹਾਨੂੰ ਆਪਣਾ ਬਣਾਇਆ ਹੋਇਆ ਜੁਗਾੜ ਵਧੀਆ ਲੱਗ ਰਿਹਾ ਤੇ ਜੀ ਵੀਡੀਓ ਨੂੰ ਅੱਗੇ ਦੀ ਅੱਗੇ ਸ਼ੇਅਰ ਕਰ ਦਿਆ ਕਰੋ। ਬਾਕੀ ਵੀਡੀਓ ਦੇਖਣ ਦੇ ਲਈ ਧੰਨਵਾਦ ਜੀ।